ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸੁਖਰੀਤ ਸੰਧੂ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਹੈ ਪਨੀਰ ਦੀ ਰੈਸਪੀ। ਅਗਰ ਤੁਸੀਂ ਇੱਕ ਹੀ ਤਰ੍ਹਾਂ ਦਾ ਪਨੀਰ ਖਾ ਖਾ ਕੇ ਬੋਰ ਹੋ ਗਏ ਹੋ ਤਾਂ ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਇਹ ਰੈਸਪੀ ਬਹੁਤ ਹੀ ਸਿੰਪਲ ਤੇ ਪੰਦਰਾਂ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ। ਨਾ ਆਪਾਂ ਇਹਦੇ ਵਿੱਚ ਕੋਈ ਪਿਆਜ਼ ਯੂਜ਼ ਕੀਤਾ ਆ, ਨਾ ਹੀ ਕੋਈ ਹੋਰ ਚੀਜ਼, ਕਾਜੂ ਵਗੈਰਾ, ਕਿਸ਼ਮਿਸ਼ ਕੁਛ ਵੀ ਯੂਜ਼ ਨਹੀਂ ਕੀਤਾ। ਫਿਰ ਵੀ ਤੁਸੀਂ ਇਹਦੀ ਕਰੀਮ ਗ੍ਰੇਵੀ ਵੇਖ ਲਓ ਕਿੰਨੀ ਕਰੀਮੀ ਤੇ ਟੈਕਸਚਰ ਵੀ ਬਹੁਤ ਹੀ ਵਧੀਆ ਤੇ ਮਜ਼ੇਦਾਰ ਬਣਿਆ ਆ। ਤੇ ਚਲੋ ਫਟਾਫਟ ਆਪਾਂ ਰੈਸਪੀ ਸਟਾਰਟ ਕਰੀਏ। ਆਪਾਂ ਲੈਣੀਆਂ ਇੱਥੇ ਤਿੰਨ ਕਲਰ ਦੀਆਂ ਸ਼ਿਮਲਾ ਮਿਰਚਾਂ। ਇਹਨਾਂ ਨੂੰ ਆਪਾਂ ਲੰਬਾ ਲੰਬਾ ਕੱਟ ਲੈਣਾ ਆ ਤੇ ਹਾਫ ਹਾਫ ਸ਼ਿਮਲਾ ਮਿਰਚ ਯੂਜ਼ ਕਰਨੀ ਆ, ਪੂਰੀ ਪੂਰੀ ਸ਼ਿਮਲਾ ਮਿਰਚ ਨਹੀਂ ਯੂਜ਼ ਕਰਨੀ। ਤੇ ਆਪਾਂ ਇਹਨਾਂ ਨੂੰ ਕੱਟ ਕੇ ਕਰ ਦੇਣਾ ਹੈ ਸਾਈਡ ਤੇ। ਫਿਰ ਲੈਣੇ ਆ ਟਮਾਟਰ। ਆਪਾਂ ਇੱਥੇ ਲਏ ਆ ਵੱਡੇ ਵੱਡੇ ਚਾਰ ਟਮਾਟਰ, ਜਿਨ੍ਹਾਂ ਨੂੰ ਰਫਲੀ ਚੌਪ ਕਰ ਲਿਆ ਆ। ਚੌਪ ਕਰਕੇ ਇਹਨਾਂ ਨੂੰ ਕਰ ਦਾਂਗੇ ਸਾਈਡ ਤੇ। ਫਿਰ ਲਵਾਂਗੇ ਇੱਕ ਪਿਆਜ਼, ਮੀਡੀਅਮ ਸਾਈਜ਼ ਦਾ ਪਿਆਜ਼ ਲਿਆ ਆ, ਜਿਹਨੂੰ ਸੈਂਟਰ ਚੋਂ ਕੱਟ ਮਾਰ ਕੇ ਦੋ ਹਿੱਸਿਆਂ ਵਿੱਚ ਕਰ ਲਿਆ ਤੇ ਇਹਦੀ ਇੱਕ ਇੱਕ ਦਾਣਾ ਦਾਣਾ ਆਪਾਂ ਅੱਡ ਕਰ ਲਵਾਂਗੇ। ਬਸ ਇੱਦਾਂ ਹੀ ਤੁਸੀਂ ਸਾਰੀਆਂ ਚੀਜ਼ਾਂ ਤਿਆਰ ਕਰ ਲੈਣੀਆਂ ਵਾ। ਇਹ ਪਨੀਰ ਸਿਰਫ ਤੇ ਸਿਰਫ ਪੰਦਰਾਂ ਮਿੰਟ ਵਿੱਚ ਬਣ ਜੂਗਾ। ਹੁਣ ਪਨੀਰ ਨੂੰ ਵੀ ਆਪਾਂ ਕਿਊਬਸ ਵਿੱਚ ਕੱਟ ਲੈਣਾ ਹੈ। ਵੇਖੋ, ਨਾ ਜ਼ਿਆਦਾ ਵੱਡੇ ਆ ਤੇ ਨਾ ਹੀ ਜ਼ਿਆਦਾ ਛੋਟੇ ਆ, ਮੀਡੀਅਮ ਸਾਈਜ਼ ਦੇ ਆਪਣੇ ਪਨੀਰ ਆ। ਇੱਦਾਂ ਹੀ ਤੁਸੀਂ ਸਲਾਈਸਿਸ ਕੱਟ ਲਿਆ ਜੇ। ਫਿਰ ਜਿਹੜੇ ਆਪਣੇ ਟਮਾਟਰ ਆ, ਉਹਨੂੰ ਕਰੀਮੀ ਬਣਾਉਣ ਵਾਸਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਨੀਰ ਐਡ ਕੀਤਾ ਆ। ਤੇ ਹੁਣ ਆਪਾਂ ਵਾਪਸ ਤੋਂ ਚੱਲਾਂਗੇ ਗੈਸ ਵੱਲ, ਉਹਦੇ ਤੇ ਰੱਖਾਂਗੇ ਕੜਾਈ ਤੇ ਉਹਦੇ ਵਿੱਚ ਪਾ ਦੇਵਾਂਗੇ ਦੋ ਤੋਂ ਤਿੰਨ ਚਮਚੇ ਤੇਲ ਦੇ। ਫਿਰ ਪਾ ਦਾਂਗੇ, ਜਦੋਂ ਤੇਲ ਸਾਡਾ ਗਰਮ ਹੋ ਜਾਊਗਾ, ਫਿਰ ਪਾ ਦਾਂਗੇ ਆਪਾਂ ਇਹਦੇ ਵਿੱਚ ਮਿਰਚਾਂ ਜਿਹੜੀਆਂ ਆਪਾਂ ਕੱਟ ਕੇ ਰੱਖੀਆਂ ਨੇ। ਇਹਨਾਂ ਨੂੰ ਸਿਰਫ ਆਪਾਂ ਇੱਕ ਮਿੰਟ ਤੱਕ ਪਕਾਉਣਾ ਹੈ, ਇੱਕ ਮਿੰਟ ਤੋਂ ਨਹੀਂ ਜ਼ਿਆਦਾ ਪਕਾਉਣਾ। ਫਿਰ ਜਿੱਦਾਂ ਹੀ ਇੱਕ ਮਿੰਟ ਹੋ ਜਾਊਗਾ ਨਾ, ਫਿਰ ਇਹਦੇ ਵਿੱਚ ਪਾ ਦਿਆ ਜੇ ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਸੀ। ਜਿੰਨੀ ਦੇਰ ਆਪਣਾ ਤੜਕਾ ਉਹ ਸਬਜ਼ੀ ਪੱਕਦੀ ਪਈ ਆ, ਉਨੀ ਦੇਰ ਆਪਾਂ ਆਪਣੇ ਟਮਾਟਰਾਂ ਦੀ ਪਿਊਰੀ ਬਣਾ ਲੈਂਦੇ ਆ। ਇਹਨੂੰ ਬਲੈਂਡ ਕਰ ਲਓ ਤੇ ਕਰ ਦਿਓ ਸਾਈਡ ਤੇ। ਵੇਖੋ, ਸਬਜ਼ੀ ਵੀ ਆਪਣੀ ਹੋ ਗਈ ਆ। ਇਹ ਸੱਠ ਸੱਤਰ ਪਰਸੈਂਟ ਕੁੱਕ ਕਰਨੀ ਆ, ਇਸ ਤੋਂ ਜ਼ਿਆਦਾ ਆਪਾਂ ਸਬਜ਼ੀ ਨੂੰ ਕੁੱਕ ਨਹੀਂ ਕਰਨਾ, ਨਹੀਂ ਤੇ ਇਹ ਘੁਲ ਜਾਂਦੀ ਆ ਜਦੋਂ ਤੁਸੀਂ ਬਾਅਦ ਵਿੱਚ ਇਹਨੂੰ ਸਬਜ਼ੀ ਵਿੱਚ ਪਾਓਗੇ। ਵੇਖੋ, ਖੜੀ ਖੜੀ ਇਹ ਸਬਜ਼ੀ ਇੱਕਦਮ ਆਪਣੀ ਪੱਕੀ ਨਹੀਂ ਆ, ਸੱਠ ਸੱਤਰ ਪਰਸੈਂਟ। ਹੁਣ ਉਸੇ ਕੜਾਈ ਦੇ ਵਿੱਚ ਥੋੜ੍ਹਾ ਜਿਹਾ ਤੇਲ ਬਚਿਆ ਹੋਇਆ ਸੀ, ਉਹਦੇ ਵਿੱਚ ਹੀ ਮੈਂ ਇੱਕ ਬਟਰ ਦੀ ਟਿੱਕੀ ਪਾਈ, ਤਿੰਨ ਛੋਟੇ ਵਾਲੀਆਂ ਆਪਣੀਆਂ ਲਾਚੀਆਂ ਪਾ ਦੇਣੀਆਂ ਆ ਤੇ ਇੱਕ ਚਮਚਾ ਭਰ ਕੇ ਬਰੀਕ ਵਾਲੀ ਰਾਈ ਦਾ ਪਾਉਣਾ ਆ। ਇਹਦੇ ਵਿੱਚ ਜੀਰੇ ਦਾ ਤੜਕਾ ਬਿਲਕੁਲ ਨਹੀਂ ਲੱਗਣਾ, ਬਰੀਕ ਵਾਲੀ ਰਾਈ ਯੂਜ਼ ਹੋਣੀ ਆ, ਮੋਟੀ ਰਾਈ ਬਿਲਕੁਲ ਨਾ ਯੂਜ਼ ਕਰਿਓ। ਫਿਰ ਪਾ ਦਿਆ ਜੇ ਟਮਾਟਰਾਂ ਦੇ ਪਿਓਰੇ ਤੇ ਉੱਤੋਂ ਦੀ ਪਾ ਦਿਆ ਜੇ ਇੱਕ ਚਮਚਾ ਨੂਨ ਦਾ, ਤਾਂ ਕਿ ਤੜਕਾ ਸਾਡਾ ਛੇਤੀ ਪੱਕ ਜਾਵੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਢੱਕ ਕੇ ਪੱਕਣ ਵਾਸਤੇ ਛੱਡ ਦਿਆ ਜੇ। ਜਦੋਂ ਜਦੋਂ ਇਹ ਪੰਜਾਹ ਸੱਠ ਪਰਸੈਂਟ ਕੁੱਕ ਹੋ ਜਾਊਗਾ ਨਾ ਤੜਕਾ ਆਪਣਾ, ਫਿਰ ਇਹਦੇ ਵਿੱਚ ਜਿੰਜਰ ਗਾਰਲਿਕ ਦੇ ਦੋ ਚਮਚੇ ਭਰ ਕੇ ਪੇਸਟ ਪਾ ਦੇਣਾ ਆ। ਫਿਰ ਇਹਨੂੰ ਮਿਕਸ ਕਰਕੇ ਵਾਪਸ ਤੋਂ ਢੱਕ ਕੇ ਪੱਕਣ ਵਾਸਤੇ ਛੱਡ ਦਾਂਗੇ, ਜਦ ਤੱਕ ਕਿ ਇਹ ਆਇਲ ਰਿਲੀਜ਼ ਨਹੀਂ ਕਰ ਦਿੰਦਾ ਆਪਣਾ ਤੜਕਾ।
ਜਦੋਂ ਹੀ ਤੜਕਾ ਰਿਲੀਜ਼ ਕਰ ਦੂਗਾ ਨਾ ਆਇਲ ਨੂੰ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਸੁੱਕੇ ਮਸਾਲੇ। ਆਪਾਂ ਪਾਇਆ ਇੱਥੇ ਇੱਕ ਚਮਚਾ ਧਨੀਆ ਪਾਊਡਰ, ਇੱਕ ਚਮਚਾ ਹਲਦੀ ਪਾਊਡਰ, ਇੱਕ ਚਮਚਾ ਭਰ ਕੇ ਕਸ਼ਮੀਰੀ ਲਾਲ ਮਿਰਚ ਦਾ। ਇਹ ਸਾਰੇ ਬੇਸਿਕ ਮਸਾਲੇ ਆ ਜਿਹੜੇ ਆਪਣੇ ਘਰ ਦੇ ਵਿੱਚ ਆਰਾਮ ਨਾਲ ਸਾਨੂੰ ਮਿਲ ਜਾਣਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਹੁਣ ਇਹਦੇ ਵਿੱਚ ਪਾ ਦਿਆ ਜੇ ਫਲੇਵਰ ਵਾਸਤੇ ਕਸੂਰੀ ਮੇਥੀ ਦਾ ਇੱਕ ਚਮਚਾ ਭਰ ਕੇ, ਇਹਨੂੰ ਵੀ ਮਿਕਸ ਕਰ ਲਿਆ ਜੀ। ਗੈਸ ਦਾ ਫਲੇਮ ਹਾਈ ਰੱਖਣਾ ਆ, ਮੀਡੀਅਮ ਕਰ ਦਿਆ ਜੇ ਕੋਈ ਚੱਕਰ ਨਹੀਂ, ਪਰ ਲੋ ਨਾ ਕਰਿਆ ਜੇ। ਬਸ ਜਿੱਦਾਂ ਜਿੱਦਾਂ ਇਹ ਪੱਕ ਜੂਗੀ, ਫਿਰ ਇਹਦੇ ਵਿੱਚ ਪਾ ਦਿਆ ਜੇ ਪਨੀਰ। ਹੁਣ ਪਨੀਰ ਵੇਖੋ, ਇੱਥੇ ਆਪਣੀ ਗ੍ਰੇਵੀ ਜਿਹੜੀ ਆ ਗਾੜ੍ਹੀ ਆ। ਹੁਣ ਆਪਾਂ ਕੀ ਕਰਨਾ ਆ, ਗਰਮ ਪਾਣੀ ਲੈਣਾ ਆ, ਇਹਦੇ ਵਿੱਚ ਇਹਦੀ ਕੰਸਿਸਟੈਂਸੀ ਨੂੰ ਐਡਜਸਟ ਕਰਨਾ ਆ। ਆਪਾਂ ਹੁਣ ਇੱਥੇ ਗਰਮ ਪਾਣੀ ਦਾ ਯੂਜ਼ ਕਰਨਾ, ਠੰਡਾ ਪਾਣੀ ਬਿਲਕੁਲ ਵੀ ਨਾ ਪਾਇਓ। ਅਗਰ ਠੰਡਾ ਪਾਣੀ ਪਾਓਗੇ ਨਾ, ਇਹ ਇੱਕ ਬਹੁਤ ਹੀ ਵਧੀਆ ਟਿਪ ਆ, ਜੇ ਤੁਸੀਂ ਠੰਡਾ ਪਾਣੀ ਪਾਓਗੇ ਤੁਹਾਡੀ ਸਬਜ਼ੀ ਦਾ ਕਲਰ, ਟੈਕਸਚਰ ਅਤੇ ਟੇਸਟ 'ਚ ਫਰਕ ਆ ਜਾਊਗਾ। ਇਸ ਕਰਕੇ ਹਮੇਸ਼ਾ ਹੀ ਗਰਮ ਪਾਣੀ ਦਾ ਯੂਜ਼ ਕਰਨਾ ਚਾਹੀਦਾ ਬਣਦੀ ਸਬਜ਼ੀ ਦੇ ਵਿੱਚ। ਹੁਣ ਇਹਨੂੰ ਵਾਪਸ ਤੋਂ ਢੱਕ ਕੇ ਚਾਰ ਤੋਂ ਪੰਜ ਮਿੰਟ ਵਾਸਤੇ ਛੱਡ ਦਿਓ। ਚਾਰ ਪੰਜ ਮਿੰਟ ਬਾਅਦ ਵੇਖੋ ਕਿ ਤੁਹਾਡੀ ਸਬਜ਼ੀ ਪੱਕ ਕੇ ਆਇਲ ਕਿੱਦਾਂ ਅੱਡ ਹੋ ਗਿਆ ਆ ਅਤੇ ਸਬਜ਼ੀ ਸਾਡੀ ਚੰਗੀ ਤਰ੍ਹਾਂ ਪੱਕ ਚੁੱਕੀ ਆ। ਸਾਰੇ ਫਲੇਵਰ ਜਿਹੜੇ ਆ ਉਹ ਇਹਦੇ ਵਿੱਚ ਆ ਚੁੱਕੇ ਆ ਪਨੀਰ ਦੇ। ਹੁਣ ਆਪਾਂ ਇਹਨੂੰ ਕਰੀਮੀ ਬਣਾਉਣ ਵਾਸਤੇ ਮੈਂ ਇੱਥੇ ਚਾਰ ਚਮਚੇ ਕਰੀਮ ਦੇ ਲਏ ਆ। ਜੇ ਤੁਹਾਡੇ ਕੋਲ ਕਰੀਮ ਘਰ ਦੇ ਵਿੱਚ ਨਾ ਹੋਵੇ ਤੇ ਤੁਸੀਂ ਜਿਹੜਾ ਆਪਣਾ ਮਲਾਈ ਹੁੰਦੀ ਆ ਨਾ, ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਉਹ ਇਹਦੇ ਵਿੱਚ ਪਾ ਦੇਣੀ ਆ। ਹੁਣ ਆਪਾਂ ਪਾਵਾਂਗੇ ਜਿਹੜੀਆਂ ਸ਼ਿਮਲਾ ਮਿਰਚਾਂ ਆਪਾਂ ਅੱਡ ਤੋਂ ਪਕਾ ਕੇ ਰੱਖੀਆਂ ਹੋਈਆਂ ਸੀ, ਇਹਨਾਂ ਨੂੰ ਪਾ ਕੇ ਬਸ ਹੁਣ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਇੱਕ ਤੋਂ ਦੋ ਮਿੰਟ ਤੱਕ ਪਕਾਉਣਾ ਹੈ, ਕਿਉਂਕਿ ਸਬਜ਼ੀ ਸਾਡੀ ਆਲਰੇਡੀ ਤਿਆਰ ਹੋ ਗਈ ਆ। ਹੁਣ ਗਾਰਨਿਸ਼ ਕਰਦੇ ਆ ਜੇ ਧਨੀਏ ਨਾਲ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਹੁਣ ਉੱਤੋਂ ਦੀ ਪਾ ਦਿਆ ਜੇ ਹਰੀਆਂ ਮਿਰਚਾਂ ਕੱਟ ਕੇ ਗਾਰਨਿਸ਼ ਵਾਸਤੇ, ਤੇ ਨਾਲੇ ਇਹ ਖਾਣ ਦੇ ਵਿੱਚ ਬਹੁਤ ਹੀ ਮਜ਼ੇਦਾਰ ਲੱਗੂਗੀ। ਤੁਸੀਂ ਇਹਦਾ ਕਲਰ ਤੇ ਟੈਕਸਚਰ ਵੇਖ ਸਕਦੇ ਹੋ, ਸਿਰਫ ਤੇ ਸਿਰਫ ਇਹ ਪੰਦਰਾਂ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਜਦੋਂ ਵੀ ਤੁਹਾਡੇ ਘਰ ਗੈਸਟ ਆਉਣ ਨਾ, ਤੁਸੀਂ ਇਸ ਰੈਸਪੀ ਨੂੰ ਟਰਾਈ ਕਰਿਓ ਤੇ ਟਰਾਈ ਕਰਕੇ ਮੈਂ ਗਰੰਟੀ ਨਾਲ ਕਹਿੰਦੀ ਹਾਂ ਕਿ ਤੁਸੀਂ ਵਾਪਸ ਆ ਕੇ ਕਮੈਂਟ ਜ਼ਰੂਰ ਕਰੋਗੇ ਇਸ ਰੈਸਪੀ ਦੇ ਉੱਤੇ। ਮਿਲਾਂਗੀ ਮੈਂ ਤੁਹਾਨੂੰ ਫਿਰ ਤੋਂ ਇੱਕ ਨਵੀਂ ਤੇ ਇੰਟਰਸਟਿੰਗ ਰੈਸਪੀ ਦੇ ਨਾਲ। Thank you.